ऐसे तरीके ਕਿ ਯੁੱਧ ਹੁਣ ਪਾਣੀਆਂ 'ਚ ਪਾਣੀ ਦਾ ਸੰਕਟ ਐਵੇਂ ਖੜਾ ਕਰਤਾ ਸਾਡੇ ਨਾਲ ਹਰ ਰੋਜ਼ ਤੀਜੇ ਦਿਨ ਕੋਈ ਨਾ ਕੋਈ ਪੰਗਾ ਸਾਨੂੰ ਖੜਾ ਕਰੀ ਰੱਖਦੇ ਆ ਅਸੀਂ ਨਸ਼ਿਆਂ ਵਿਰੁੱਧ ਲੜ ਰਹੇ ਆ ਇਧਰੋਂ ਬਾਡਰ ਤੇ ਟੈਨਸ਼ਨ ਹੋਈ ਪਈ ਐ ਉਹ ਵੀ ਅਸੀਂ ਲੜਨਾ ਸਾਡੇ ਹੀ ਸਾਡੇ ਇੱਥੇ ਸਾਡੇ ਹੀ ਯੋਧੇ ਲੜਨਗੇ ਉੱਚ ਵੀ ਉੱਚ ਵੀ ਖੜੇ ਨੇ ਸਾਡੀ ਪਹਿਲੀ ਗੋਲੀ ਪੰਜਾਬੀਆਂ ਦੇ ਹਿੱਕ 'ਚ ਹੀ ਆਉਂਦੀ ਐ ਉਦੋਂ ਲੜੀ ਜਾਂਦੇ ਆ ਇਧਰੋਂ ਨਾ ਮਾ ਪੰਗਾ ਪਾਤਾ ਹਰਿਆਣੇ ਵਾਲਿਆਂ ਇਹਦੇ ਪਾਣੀ ਦਿਓ ਸਾਡਾ ਤਾਂ ਪਾਣੀ ਹੈ ਹੀ ਨਹੀਂ ਜਦੋਂ ਕਿੱਥੋਂ ਦੇ ਦਈਏ ਨਾ ਜੀ ਰਾਤੋਂ ਰਾਤ ਅਸੀਂ ਬੀਐਮਬੀ ਦੇ ਚੇਅਰਮੈਨ ਬਦਲ ਦਾਂਗੇ ਅਸੀਂ ਆ ਕਰਦਾਂਗੇ ਅਫਸਰ ਬਦਲ ਕੇ ਹਰਿਆਣੇ ਦੇ ਲਾ ਲੇ ਆ ਛੱਡੋ ਵੀ ਪਾਣੀ 8500 ਮੈਂ ਕਿਹਾ ਆ ਜਿਓ ਫਿਰ ਪਾਣੀ ਵਾਸਤੇ ਤਾਂ ਫਿਰ ਅਸੀਂ ਮਰ ਮਿਟਦੇ ਆ ਮੈਂ ਜਦੋਂ ਪਾਣੀ ਦੀ ਵਾਰੀ ਲਾਉਣ ਜਾਂਦਾ ਸੀ ਨਾ ਮੈਂ ਪਾਣੀ ਦੀ ਗੱਲ ਦੱਸਦਾ ਤੁਹਾਨੂੰ ਕਿੰਨਾ ਪਾਣੀ ਜਿਹੜਾ ਸਾਡੇ ਲਈ ਇੰਪੋਰਟੈਂਟ ਹੈ ਕਿੰਨਾ ਸਾਡੀ ਲਾਈਫਲਾਈਨ ਹੈ ਪਰ ਪਾਣੀ ਵਾਸਤੇ ਕਿੰਨੇ ਅਸੀਂ इमोशनल ਜਾਂ ਜਜ਼ਬਾਤੀ ਆ ਮੈਂ ਜਦੋਂ ਪਾਣੀ ਲਾਉਣ ਜਾਂਦਾ ਸੀ ਉਸ ਨੱਕੇ ਤੇ ਜਿਹੜਾ ਕੱਸੀ ਦਾ ਪਾਣੀ ਆਉਂਦਾ ਸੀ ਸਾਡੇ 5 ਏਕੜ ਸੀ ਉਸ ਨੱਕੇ ਤੇ 15 ਮਿੰਟ ਇੱਕ ਏਕੜ ਦੇ ਮਿਲਦੇ ਆ 75 ਮਿੰਟ ਸੀ ਸਾਡੇ ਸਵਾ 12 ਉਹਨੇ ਅਗਲੇ ਬੰਦੇ ਨੇ ਵੜਣਾ ਹੁੰਦਾ ਸੀ ਮੈਂ ਇਧਰੋਂ ਮੈਂ ਜਾਂਦਾ ਸੀ 16 15 16 ਸਾਲ ਦਾ ਸੀ ਨੱਕਾ ਹੀ ਵੜਣਾ ਹੁੰਦਾ ਸੀ ਬਾਅਦ ਤਾਂ ਖੇਤ ਚ ਪਈ ਜਾਣਾ ਹੁੰਦਾ ਤਾਂ ਵੀਰੋ ਜਿਹੜਾ ਅਗਲਾ ਬੰਦਾ ਸੀ ਜਿਹਨੇ ਅਗਲਾ ਵੜਣਾ ਹੁੰਦਾ ਸੀ ਉਹੋ 12 10 ਤੇ ਆ ਜਾਂਦਾ ਸੀ 12 12 5 ਤੇ ਵੀ ਆ ਜਾਂਦਾ ਸੀ ਇੱਕ ਤਾਂ ਕਹੀ ਲਿਆਉਂਦਾ ਸੀ ਉਹ ਚਲੋ ਕਹੀ ਐ ਕਹੀ ਦਰ ਦਿੰਦਾ ਸੀ ਨਾਂ ਵਾਲੀ ਤਖਾ ਕੀਤਾ ਹੋਇਆ ਗੰਡਾਸਾ ਉਹ ਵੀ ਨਾਲ ਹੀ ਦਰ ਦਿੰਦਾ ਸੀ ਐ ਮੇਰੇ ਸਾਹਮਣੇ ਇੱਕ ਵਾਰੀ ਦੋ ਵਾਰੀ ਪੰਜ ਵਾਰੀ ਇੱਕ ਦਿਨ ਮੈਂ ਉਹਨੂੰ ਪੁੱਛ ਲਿਆ ਮੈਂ ਕਿਹਾ ਬਿਕਰਾ ਯਾਰ ਕਹੀ ਨਾਲ ਤਾਂ ਤੂੰ ਨੱਕਾ ਵੱਢਣਾ ਆ ਗੰਡਾਸਾ ਕਾਦੇ ਵਾਸਤੇ ਲੈ ਕੇ ਆਉਣਾ ਹੁੰਦਾ ਕਹਿੰਦਾ ਪਈ ਕਈ ਵਾਰੀ ਇੱਕ ਅੱਧੇ ਮਿੰਟ ਦਾ ਰੌਲਾ ਪੈ ਸਕਦਾ ਇੱਥੇ ਉਹ ਮੈਂ ਕਿਹਾ ਭਰਾਵਾ ਤੂੰ 1 ਮਿੰਟ ਪਹਿਲਾਂ ਹੀ ਵੜ ਲਈ ਤੂੰ ਮੇਰੀ ਘਰ ਦਾਣਣਾ ਵੜਦੀ ਕਿਤੇ ਸੋਇਤਾਸ ਤੱਕ ਉਹ ਐਸ ਲੈਵਲ ਤੇ ਜਾਣਿਆ ਕਿ ਕਹੀ ਦੇ ਨਾਲ ਗੰਦਾਸਾ ਲੈ ਕੇ ਜਾਣਿਆ ਸੀ ਪਾਣੀ ਵਾਸਤੇ ਕਤਲ ਹੋਏ ਹੋਏ ਨੇ ਪਾਣੀ ਵਾਸਤੇ ਤੇ ਸਾਡੇ ਘਰੋਂ ਤੁਸੀਂ ਬਿਨਾ ਪੁੱਛੇ ਸਾਨੂੰ ਥਾਨੀ ਸਾਡੇ ਸਾਇਨ ਨਹੀਂ ਹੋਇਆ ਸੀ ਮਨਾ ਕਰ ਰਹੇ ਸਾਡੀ ਸਹਿਮਤੀ ਹੈ ਨਹੀਂ ਤੇ ਸਾਡੇ ਨੋਜੀ ਨੰਗਲ ਵਾਲੇ ਨੱਕੇ ਖੋਲ ਦੋ ਅਗ ਆ ਜਿਓ ਫਿਰ ਨੱਕੇ ਖੋਲ ਲਿਓ ਆ ਜਿਓ ਖੋਲ ਲਿਆ ਨੱਕਾ ਫਿਰ ਐ ਤੱਕੇ ਨਾਲ ਸਾ ਤੋਂ ਪਾਣੀ ਲੈ ਜਾਓਗੇ ਸੋ ਵੀਰੋ ਇਹ ਇਹ ਨਹੀਂ ਚੱਲਣਾ ਇਹ ਪਹਿਲਾਂ ਕਹਿੰਦੇ ਜੀ ਪਏ ਉਹਨਾਂ ਕੋਲੇ ਇੱਕੋ ਹੀ ਤਰਕ ਹੈ ਕਹਿੰਦੇ ਜੀ ਪਹਿਲਾਂ ਸਾਨੂੰ ਮਿਲਦਾ ਹੁੰਦਾ ਸੀ ਐਂ ਦੋ ਤਿੰਨ ਮਹੀਨੇ ਫालतू ਪਾਣੀ ਉਹ ਮੈਂ ਕਿਹਾ ਪਹਿਲਾਂ ਵਾਲੇ ਚਲੇ ਗਏ ਪਹਿਲਾਂ ਵਾਲੇ ਜਬਾਨੇ ਚਲੇ ਗਏ ਉਹਨਾਂ ਨੇ ਹਿਸਾਬ ਤਾਬ ਰੱਖਿਆ ਹੀ ਨਹੀਂ ਉਹਨਾਂ ਨੇ ਕੀ ਪਾਣੀ ਤੋਂ ਇੱਕ ਮਹਿਲਾ ਆਲਾ ਸੀ ਜਿਹੜਾ ਪਹਿਲਾਂ ਆਲਾ ਸੀ ਇੱਕ ਮਹਿਲਾ ਆਲਾ ਸੀ ਜਿਨ੍ਹਾਂ ਦੇ ਸੋਨੇ ਦੀਆਂ ਟੂਟੀਆਂ ਚੋਂ ਪਾਣੀ ਆਉਂਦਾ ਉਹਨਾਂ ਨੂੰ ਕੀ ਪਤਾ ਨੱਕਿਆਂ ਦਾ ਕੀ ਹੁੰਦਾ ਇੱਕ ਦੂਜੇ ਸੀ ਜਿਨ੍ਹਾਂ ਦੇ ਖੇਤਾਂ 'ਚ ਨਹਿਰਾਂ ਜਾ ਕੇ ਖਤਮ ਹੁੰਦੀਆਂ ਉਹਨਾਂ ਨੂੰ ਕੋਈ ਕੀ ਪਤਾ ਮੋਗਾ ਕੀ ਹੁੰਦਾ ਉਹ ਤਾਂ ਨਹਿਰਾ ਕਹਿੰਦਾ ਸਾਡੇ ਵਾਲੇ ਚ ਪਾਣੀ ਵਧਾ ਦਿਓ ਇੱਧਰ ਲੈਣਾ ਇੱਧਰ ਲੈ ਜਾਓ ਜਿੱਧਰ ਮਰਜ਼ੀ ਲੈ ਜਾਓ ਉਹ ਆਦਤਾਂ ਪਈਆਂ ਹੋਈਆਂ ਸੀ ਹੁਣ ਅਸੀਂ ਉਹ ਬੰਦ ਕਰਤੀਆਂ ਹੁਣ ਤੜਫਦੇ ਨਹੀਂ ਕਿਉਂਕਿ ਹੁਣ ਆਪਾਂ ਕੱਸੀਆਂ ਚਲਾ ਲਈਆਂ ਹੁਣ ਆਪਾਂ ਰਜਵਾਹੇ ਸੂਏ ਚਲਾ ਲਏ ਹੁਣ ਆਪਣਾ ਪਾਣੀ ਆਪ ਹੀ ਵਰਤਣ ਲੱਗ ਗਿਆ ਆਪਾਂ ਪਹਿਲਾਂ ਪਤਾ ਹੀ ਨਹੀਂ ਹੁੰਦਾ ਸੀ ਉਹਨਾਂ ਨੂੰ ਪਹਿਲਾਂ ਬੰਦ ਸੀ ਸਾਰਾ ਕੁਝ